ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਸਾਰਿਆਂ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਖਸ਼ਣ। ਅੱਜ ਕੱਲ ਇੱਕ ਬਹੁਤ ਹੀ ਭਿਆਨਕ ਬਿਮਾਰੀ ਚੱਲ ਰਹੀ ਹੈ, ਜਿਹੜੀ ਕਿ ਛੋਟੇ ਬੱਚਿਆਂ ਨੂੰ ਵੀ ਹੋ ਰਹੀ ਹੈਗੀ ਹੈ ਨਾ, ਜਿਹੜੇ ਕਿ ਵੀਹ ਵੀਹ ਪੱਚੀ ਪੱਚੀ ਸਾਲ ਦੇ ਨੇ, ਸੋਲਾਂ ਸੋਲਾਂ ਸਾਲ ਦੇ ਬੱਚੇ ਵੀ ਕਹਿੰਦੇ ਨੇ ਵੀ ਸਾਡੀਆਂ ਗੋਡੇ ਦਰਦ ਕਰਦੇ ਨੇ, ਸਾਡੀ ਢੂਹੀ ਇੱਕ ਦਰਦ ਕਰ ਰਹੀ ਹੈ, ਸਾਡੀਆਂ ਬਾਹਾਂ ਦਰਦ ਕਰ ਰਹੀਆਂ ਨੇ, ਹਨਾ। ਹਰ ਇੱਕ ਜਗ੍ਹਾ ਤੇ ਦਰਦ ਹੋਣਾ, ਪੇਨ ਹੋਣਾ ਇੱਕ ਇਹ ਆਮ ਗੱਲ ਹੋ ਗਈ ਹੈਗੀ। ਪਹਿਲਾਂ ਹੁੰਦਾ ਸੀਗਾ ਹਨਾ, ਜਦੋਂ ਵੀ ਪੰਜਾਹ ਸੱਠ ਸਾਲ ਦੀ ਉਮਰ ਦੇ ਹੁੰਦੇ ਸੀ, ਉਦੋਂ ਗੋਡੇ ਗਿੱਟੇ ਥੋੜੇ ਬਹੁਤੇ ਆਪਣੇ ਹਨਾ ਦੁਖਣ ਲੱਗ ਜਾਂਦੇ ਸੀ। ਜਿਹੜੀ ਗੋਡਿਆਂ ਦੀ ਤਕਲੀਫ ਹੈ ਨਾ, ਕਹਿਣਾ ਬਹੁਤ ਆਸਾਨ ਹੈ ਵੀ ਗੋਡਿਆਂ 'ਚ ਦਰਦ ਹੁੰਦਾ ਹਨਾ, ਪਰ ਜਿਹੜੀ ਇਹ ਗੋਡਿਆਂ ਦੀ ਤਕਲੀਫ ਹੈ ਇਹ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ, ਕਿਉਂਕਿ ਨਾ ਤਾਂ ਬੰਦਾ ਉੱਠ ਸਕਦਾ ਹੈ, ਨਾ ਬੈਠ ਸਕਦਾ ਹੈ, ਨਾ ਤੁਰ ਫਿਰ ਸਕਦਾ ਹੈਗਾ। ਜਦੋਂ ਹਨਾ ਇੱਕ ਨਿਢਾਲ ਹੋ ਜਾਂਦਾ ਹੈਗਾ, ਕੋਈ ਪੇਨ ਕਿਲਰ ਲੈ ਲਓ ਤੁਸੀਂ, ਦਰਦ ਹਟ ਜਾਂਦਾ ਹੈਗਾ। ਕੋਈ ਡਾਕਟਰ ਕਹਿੰਦਾ ਗਰੀਸ ਖਤਮ ਹੋ ਗਿਆ, ਕੋਈ ਕਹਿੰਦਾ ਤੁਹਾਡਾ ਹੱਡ ਘਸਣ ਲੱਗ ਗਿਆ, ਕੋਈ ਹਨਾ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈਗਾ। ਇਹ ਸਭ ਤੋਂ ਮੇਨ ਕਾਰਨ ਇਹਦਾ ਹੈਗਾ ਆਪਣੀ ਖੁਰਾਕ, ਜਿਹੜੀ ਕਿ ਆਪਾਂ ਹਨਾ ਖੁਰਾਕ ਖਾਂਦੇ ਆ, ਉਹ ਆਪਣੀਆਂ ਅੱਜ ਕੱਲ੍ਹ ਚਿਕਨਾਹਟ ਵਾਲੀਆਂ ਖੁਰਾਕਾਂ ਬਿਲਕੁਲ ਖਤਮ ਨੇ, ਕਿਉਂਕਿ ਕਿਸੇ ਵੀ ਖੁਰਾਕ ਦੇ ਵਿੱਚ ਆਪਣੀ ਵਿੱਚ ਵਿਟਾਮਿਨ, ਮਿਨਰਲਸ ਹਨਾ, ਕੈਲਸ਼ੀਅਮ ਕੁਛ ਵੀ ਨਹੀਂ ਹੈਗਾ। ਧੁੱਪੇ ਕੰਮ ਨਹੀਂ ਕਰਨਾ ਆਪਣੇ, ਸਾਰਾ ਦਿਨ ਆਪਾਂ ਅੰਦਰ ਏਸੀਆਂ 'ਚ ਜਾਂ ਜਿਵੇਂ ਹੁਣ ਹੈਗਾ, ਹੁਣ ਵੀ ਅੰਦਰ ਰੂਮਾਂ ਦੇ ਵਿੱਚ ਬੈਠੇ ਰਹਿੰਦੇ ਹਾਂ। ਇਸ ਚੀਜ਼ ਦਾ ਆਪਣੀ ਬਾਡੀ ਤੇ ਕਾਫੀ ਜ਼ਿਆਦਾ ਇਫੈਕਟ ਪੈਂਦਾ। ਇਸ ਚੀਜ਼ ਦਾ ਮੇਰੀ ਮਤਲਬ ਕਿ ਮੰਮਾ ਨੂੰ ਵੀ ਕਾਫੀ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਉਹਨਾਂ ਤੋਂ ਤੁਰਿਆ ਵੀ ਨਹੀਂ ਜਾਂਦਾ ਹਨਾ ਗੋਡੇ ਗਿੱਟਿਆਂ ਦੇ ਨਾਲ। ਤੇ ਦੂਸਰੇ ਮੇਰੀ ਬੇਟੀ ਦੇ ਗੋਡੇ ਨੇ ਜਿਹੜੇ ਹਨਾ, ਉਹ ਵੀ ਨਾ ਜਿੱਦਾਂ ਹੱਡਾਂ ਦੇ ਵਿੱਚੋਂ ਕੜਕੜ ਦੀ ਆਵਾਜ਼ ਆਉਂਦੀ ਜੋ ਤੁਰਦੇ ਆ ਨਾ, ਕੜਕੜ ਦੀ ਆਵਾਜ਼ ਆਉਂਦੀ ਹੈ, ਹਰ ਇੱਕ ਅੰਗ ਨੂੰ ਨਾ ਉਹ ਏਦਾਂ ਮਟਕਾ ਦਿੰਦੀ ਹੈ। ਪਰ ਜਦੋਂ ਚੈੱਕ ਕਰਵਾਇਆ ਉਹਦੀ ਵਿਟਾਮਿਨ ਡੀ ਤੇ ਬੀ ਬਾਰਾਂ ਬਹੁਤ ਜ਼ਿਆਦਾ ਘੱਟ ਸੀ। ਤਾਂ ਮੈਂ ਕਹਿੰਦੀ ਹਾਂ ਵੀ ਇਹ ਟੈਸਟ ਤੁਸੀਂ ਕਰਵਾਉਂਦੇ ਰਿਹਾ ਕਰੋ, ਕਿਉਂਕਿ ਅੱਜ ਕੱਲ੍ਹ ਜੰਮਦੇ ਬੱਚੇ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਵਿਟਾਮਿਨ ਡੀ ਤੇ ਬੀ ਬਾਰਾਂ ਦੀ ਬਹੁਤ ਘਾਟ ਹੋ ਰਹੀ ਹੈ। ਅੱਜ ਮੈਂ ਤੁਹਾਨੂੰ ਇੱਕ ਐਦਾਂ ਦੀਆਂ ਚੀਜ਼ਾਂ ਦੱਸੂੰਗੀ ਹਨਾ, ਜਿਹਨੂੰ ਤੁਸੀਂ ਲੈ ਕੇ, ਵੈਸੇ ਤਾਂ ਉਹਦਾ ਕੋਰਸ ਤਿੰਨ ਮਹੀਨਿਆਂ ਦਾ ਹੈ, ਪਤਾ ਤੁਹਾਨੂੰ ਹਨਾ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਲੱਗ ਜਾਵੇਗਾ ਵੀ ਕਿ ਤੁਹਾਨੂੰ ਕਿੰਨਾ ਫਰਕ ਪੈਂਦਾ ਹੈਗਾ। ਕੁਝ ਵੀ ਨਹੀਂ ਹੈਗਾ, ਸਾਰੀਆਂ ਤੁਹਾਡੇ ਘਰ ਦੀਆਂ ਚੀਜ਼ਾਂ ਨੇ, ਬੇਸਿਕ ਚੀਜ਼ਾਂ ਨੇ। ਕੁਝ ਦੇਖੋ ਮੈਂ ਤੁਹਾਨੂੰ ਇੱਕ ਚੀਜ਼ ਲਗਾਉਣ ਵਾਸਤੇ ਦੱਸਾਂਗੀ ਤੇ ਬਾਕੀ ਖਾਣੀਆਂ ਨੇ, ਹੋਰ ਕੁਝ ਵੀ ਨਹੀਂ ਹੈਗਾ। ਕੋਈ ਤੁਸੀਂ ਜ਼ਿਆਦਾ ਕੋਸਟਲੀ ਨਹੀਂ ਹੈਗੇ ਵੀ ਤੁਸੀਂ ਲੈ ਨਹੀਂ ਸਕਦੇ ਹੈਗੇ। ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਕੀ ਕਰਨਾ, ਇੱਕ ਹਨਾ ਲੱਡੂ ਬਣਾਉਣੇ ਹੈਗੇ, ਚਾਹੇ ਤੁਸੀਂ ਪੀਸ ਕੇ ਇਦਾਂ ਹੀ ਰੱਖ ਲਓ, ਚਾਹੇ ਤੁਸੀਂ ਲੱਡੂ ਬਣਾ ਲਓ ਹਨਾ। ਉਹਦੇ ਵਿੱਚ ਆਪਣੇ ਕੀ ਲੈਣਾ ਹੈਗਾ, ਦੋ ਸੌ ਗ੍ਰਾਮ ਜਾਂ ਤੁਸੀਂ ਤਿੰਨ ਸੌ ਗ੍ਰਾਮ ਜਿੰਨਾ ਬਣਾਉਣਾ ਚਾਹੁੰਦੇ ਹੋ ਤੁਸੀਂ ਤਿਲ ਲੈ ਲੈਣੇ ਆ। ਚਿੱਟੇ ਤਿਲ ਲੈ ਲਓ ਜਾਂ ਬਰਾਊਨ ਜੇ ਤਿਲ ਲੈ ਲਓ, ਕਿਉਂਕਿ ਇਹਨਾਂ ਵਿੱਚ ਤੇਲ ਬਹੁਤ ਜ਼ਿਆਦਾ ਹੁੰਦਾ ਤੇ ਇਹਦੇ ਵਿੱਚ ਉਹ ਤੱਤ ਨੇ ਜਿੱਦਾਂ ਕਿ ਤੇਲ ਹੈ ਹਨਾ, ਗਰਮ ਹੁੰਦੇ ਨੇ ਤਿਲ। ਇਹਨੂੰ ਤਿਲਾਂ ਦਾ ਤੇਲ ਵੀ ਆਮ ਅਕਸਰ ਕਹਿੰਦੇ ਨੇ ਬਜ਼ੁਰਗ ਵੀ ਹਨਾ, ਜਿੱਥੇ ਵੀ ਦਰਦ ਹੁੰਦਾ ਤੁਸੀਂ ਉੱਥੇ ਲਗਾ ਲਓ, ਜਿਵੇਂ ਅਰੰਡੀ ਦਾ ਤੇਲ ਹੋ ਗਿਆ। ਇਹ ਚੀਜ਼ਾਂ ਗਰਮ ਹੁੰਦੀਆਂ ਨੇ, ਤਾਂ ਕਹਿੰਦੇ ਵੀ ਜਿਹੜਾ ਆਪਣਾ ਖੂਨ ਜੰਮ ਜਾਂਦਾ ਸਰਦੀਆਂ ਦੇ ਵਿੱਚ ਹਨਾ, ਉਹਨੂੰ ਪਿਘਲਾਉਣ ਦਾ ਇਹ ਕਾਫੀ ਜ਼ਿਆਦਾ ਫਾਇਦੇਮੰਦ ਹੈ। ਇਹ ਜਿਹੜੇ ਮੈਂ ਤਰੀਕਾ ਤੁਹਾਨੂੰ ਦੱਸ ਰਹੀ ਹਾਂ, ਇਹ ਕੋਈ ਵੀ ਏਜ ਦਾ ਲੈ ਸਕਦਾ ਹੈ, ਦਸ ਸਾਲ ਤੋਂ ਉੱਪਰ ਉੱਪਰ ਜਿਹੜਾ ਮਰਜ਼ੀ ਹਨਾ ਇਨਸਾਨ ਲੈ ਲਓ, ਕਿਉਂਕਿ ਛੋਟੇ ਬੱਚਾ ਤਾਂ ਇਦੋਂ ਘੱਟ ਵਾਲਾ ਤਾਂ ਕਿਹੜਾ ਖਾਊਗਾ ਇਸ ਚੀਜ਼ ਨੂੰ। ਤੇ ਤੁਸੀਂ ਲੈ ਸਕਦੇ ਹੋ ਹਨਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ, ਸਭ ਕੋ ਫਾਇਦਾ ਹੀ ਹੈਗਾ ਨਾ। ਕਮਰ ਦਰਦ ਹੁੰਦਾ, ਤੁਹਾਡੇ ਹੱਡ ਗੋਡੇ ਦਰਦ ਕਰਦੇ ਆ, ਜਾਂ ਤੁਹਾਡੇ ਗੋਡਿਆਂ ਦੇ ਵਿੱਚ ਗੈਪ, ਕੜਕੜ ਦੀ ਆਵਾਜ਼, ਗਰੀਸ ਕੁਝ ਵੀ ਖਤਮ ਹੈ ਹਨਾ, ਇਹ ਚੀਜ਼ ਨੂੰ ਤੁਸੀਂ ਤਿੰਨ ਮਹੀਨੇ ਜ਼ਰੂਰ ਲਗਾਤਾਰ ਯੂਜ਼ ਕਰਕੇ ਦੇਖਿਓ, ਫਿਰ ਦੇਖਿਓ ਤੁਹਾਨੂੰ ਕਿੰਨਾ ਫਰਕ ਪਵੇਗਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਸਭ ਤੋਂ ਪਹਿਲਾਂ ਤੁਸੀਂ ਤਿਲ ਲੈਣੇ ਆ, ਚਾਹੇ ਤਿਲ ਹਨਾ ਜਿਹੜੇ ਕਾਲੇ ਤਿਲ ਹੁੰਦੇ ਨੇ ਉਹ ਨਹੀਂ ਲੈਣੇ, ਬਰਾਊਨ ਜੇ ਜਾਂ ਚਿੱਟੇ ਤਿਲ ਲੈ ਲੈਣੇ ਆ। ਦੂਸਰਾ ਲੈਣਾ ਤੁਸੀਂ ਨੇ ਅਖਰੋਟ। ਤਿੰਨ ਸਾਰੀਆਂ ਚੀਜ਼ਾਂ ਇੱਕੋ ਮਾਤਰਾ 'ਚ ਲੈਣੀਆਂ, ਚਾਹੇ ਦੋ ਦੋ ਸੌ ਗ੍ਰਾਮ ਲੈ ਲਓ, ਚਾਹੇ ਤਿੰਨ ਤਿੰਨ ਸੌ ਲੈ ਲਓ, ਚਾਹੇ ਪੰਜ ਪੰਜ ਸੌ ਗ੍ਰਾਮ ਲੈ ਲਓ, ਜਿੰਨੇ ਤੁਹਾਡਾ ਮਨ ਹੈ ਹਨਾ ਤੁਸੀਂ ਉਨੀ ਲੈ ਸਕਦੇ ਹੋਗੇ। ਤੇ ਤੁਸੀਂ ਹਨਾ ਤਿਲ ਲੈ ਲੈਣੇ ਆ, ਅਖਰੋਟ ਲੈ ਲੈਣੇ ਆ, ਉਨੀ ਮਾਤਰਾ ਦੇ ਵਿੱਚ ਹੀ ਤੁਸੀਂ ਨੇ ਖਸਖਸ ਲੈਣੀ ਹੈ। ਤਿੰਨ ਚੀਜ਼ਾਂ ਹੋ ਗਈਆਂ ਨੇ ਇਹ ਤੁਹਾਡੀਆਂ। ਇਹਨਾਂ ਚੀਜ਼ਾਂ ਨੂੰ ਤੁਸੀਂ ਨੇ ਹਨਾ ਥੋੜਾ ਥੋੜਾ ਹਲਕਾ ਹਲਕਾ ਭੁੰਨ ਲੈਣਾ। ਚੌਥੀ ਚੀਜ਼ ਇਹਦੇ ਵਿੱਚ ਤੁਸੀਂ ਐਡ ਕਰਨੀ ਹੈ ਅਲਸੀ। ਅਲਸੀ ਦੀਆਂ ਪਿੰਨੀਆਂ ਮੈਂ ਤੁਹਾਨੂੰ ਅਲੱਗ ਤੋਂ ਵੀ ਬਣਾ ਕੇ ਦੱਸ ਦੂੰਗੀ, ਪਰ ਥੋੜੀ ਜਿਹੀ ਇਹਦੇ ਵਿੱਚ ਵੀ ਤੁਸੀਂ ਐਡ ਕਰ ਲਿਓ ਨਾ, ਸੌ ਗ੍ਰਾਮ ਕਰ ਲਿਓ, ਚਾਹੇ ਤੁਸੀਂ ਦੋ ਸੌ ਗ੍ਰਾਮ ਕਰ ਲਿਓ। ਇਹਨਾਂ ਚਾਰੇ ਚੀਜ਼ਾਂ ਨੂੰ ਤੁਸੀਂ ਨੇ ਹਲਕਾ ਹਲਕਾ ਨਾ ਭੁੰਨ ਲੈਣਾ, ਘਿਓ ਨਹੀਂ ਪਾਉਣਾ, ਬਿਨਾਂ ਘਿਓ ਤੋਂ ਤੁਸੀਂ ਨੇ ਇਹਨਾਂ ਨੂੰ ਭੁੰਨ ਲੈਣਾ। ਭੁੰਨ ਕੇ ਫਿਰ ਇਹਨਾਂ ਦਾ ਥੋੜਾ ਜਿਹਾ ਪਾਊਡਰ ਬਣਾ ਲੈਣਾ। ਪਾਊਡਰ ਬਣਾ ਕੇ ਉਨੀ ਮਾਤਰਾ ਦੇ ਵਿੱਚ ਤੁਸੀਂ ਗੁੜ ਲੈਣਾ। ਅਗਰ ਤੁਸੀਂ ਤਿੰਨ ਸੌ ਗ੍ਰਾਮ ਲੈਣੇ ਹੋ ਤਾਂ ਤਿੰਨ ਸੌ ਗ੍ਰਾਮ ਹੀ ਗੁੜ ਲੈਣਾ। ਅਗਰ ਤੁਹਾਨੂੰ ਸ਼ੂਗਰ ਜਿੱਦਾਂ ਕਿ ਡਾਇਬਟੀਜ਼ ਹੁੰਦੀ ਹੈ ਨਾ ਆਪਾਂ ਨੂੰ, ਉਹਦੇ ਵਾਸਤੇ ਤੁਸੀਂ ਘੱਟ ਲੈ ਸਕਦੇ ਹੋ। ਗੁੜ ਕੋਸ਼ਿਸ਼ ਕਰਿਓ ਵੀ ਤੁਹਾਨੂੰ ਹਨਾ ਪਿਓਰ ਗੁੜ ਮਿਲ ਜੇ, ਕਿਉਂਕਿ ਅੱਜ ਕੱਲ ਚੀਨੀ ਜ਼ਿਆਦਾ ਰਲੀ ਹੋਈ ਗੁੜ ਮਿਲਦੇ ਨੇਗੇ। ਤੇ ਤੁਸੀਂ ਅਗਰ ਗੁੜ ਵੀ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਥੋੜਾ ਜਿਹਾ ਸ਼ਹਿਦ ਲੈ ਸਕਦੇ ਹੋ। ਜਿਵੇਂ ਇਹ ਚੀਜ਼ਾਂ ਨੂੰ ਅਲੱਗ ਪੀਸ ਕੇ ਕਿਸੇ ਡੱਬੀਆਂ ਦੇ ਵਿੱਚ ਪਾ ਕੇ ਰੱਖ ਲਓ। ਅੱਧਾ ਅੱਧਾ ਚਮਚ ਤੁਸੀਂ ਨੇ ਇਹਨਾਂ ਦੇ ਵਿੱਚੋਂ ਲੈਣਾ ਤੇ ਥੋੜਾ ਜਿਹਾ ਨਾਲ ਸ਼ਹਿਦ ਲੈ ਲਓ। ਅਗਰ ਤੁਸੀਂ ਗੁੜ ਖਾ ਸਕੋਗੇ ਉਹ ਉਸ ਤੋਂ ਵੀ ਜ਼ਿਆਦਾ ਵਧੀਆ, ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਪੀਸ ਲੈਣਾ। ਪੀਸ ਕੇ ਜਿਹੜਾ ਗੁੜ ਹੈ ਉਹਨੂੰ ਥੋੜਾ ਜਿਹਾ ਪਿਘਲਾ ਲੈਣਾ, ਮਤਲਬ ਕਿ ਆਪਣੇ ਕਿਸੇ ਬਰਤਨ ਦੇ ਵਿੱਚ ਪਾ ਕੇ ਥੋੜਾ ਜਿਹਾ ਹਨਾ ਪਿਘਲਾ ਲੈਣਾ। ਜਦੋਂ ਕਿ ਉਹ ਬਿਲਕੁਲ ਲਿਕੁਇਡ ਹੋ ਜਾਏ ਨਾ, ਜਿਵੇਂ ਕਿ ਤੁਸੀਂ ਦੇਖਿਆ ਹੋਣਾ ਬਹੁਤ ਆਪਣੇ ਭੱਠੀਆਂ ਵਗੈਰਾ ਤੇ ਜਿਵੇਂ ਲਿਕੁਇਡ ਹੁੰਦਾ, ਲਿਕੁਇਡ ਫਾਰਮ ਦੇ ਵਿੱਚ ਕੋਈ ਪਾਣੀ ਨਹੀਂ ਪਾਉਣਾ ਇਹਦੇ ਵਿੱਚ, ਘਿਓ ਘਿਓ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਏਦਾਂ ਹੀ ਇਹਨੂੰ ਹਲਕੀ ਅੱਗ ਤੇ ਬਿਲਕੁਲ ਹਲਕੀ ਫਲੇਮ ਤੇ ਇਹਨੂੰ ਤੁਸੀਂ ਨੇ ਲਿਕੁਇਡ ਕਰ ਲੈਣਾ। ਫਿਰ ਇਹਨੂੰ ਨੀਚੇ ਉਤਾਰ ਲੈਣਾ। ਨੀਚੇ ਉਤਾਰ ਕੇ ਫਿਰ ਜਿਹੜਾ ਆਪਣੇ ਜਿਹੜਾ ਸਾਰਾ ਸਮਾਨ ਤੁਸੀਂ ਪੀਸਿਆ ਉਹਦੇ ਵਿੱਚ ਪਾ ਲੈਣਾ। ਪੀਸ ਕੇ ਫਿਰ ਇਹਨੂੰ ਸਾਰੇ ਨੂੰ ਇਕੱਠਾ ਕਰਕੇ ਤੁਸੀਂ ਪਿੰਨੀਆਂ ਬਣਾ ਲਓ, ਟਿੱਕੀਆਂ ਬਣਾ ਲਓ, ਤੁਸੀਂ ਇਸ ਤਰੀਕੇ ਨਾਲ ਇਹਨੂੰ ਖਾਓਗੇ। ਇਹਨੂੰ ਲਗਾਤਾਰ ਤੁਸੀਂ ਨੇ ਤਿੰਨ ਮਹੀਨੇ ਖਾਣਾ ਹੈ ਨਾ, ਪੰਦਰਾਂ ਕੁ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਹਾਨੂੰ ਕਿੰਨਾ ਫਰਕ ਪੈਂਦਾ ਹੈਗਾ। ਤੁਸੀਂ ਇਸ ਦੀ ਇੱਕ ਮਤਲਬ ਕਿ ਛੋਟੀ ਛੋਟੀਆਂ ਲੱਡੂ ਜਿਹੇ ਬਣਾ ਲਿਓ, ਨਿੱਕੀ ਨਿੱਕੀ ਹੈ ਨਾ। ਤੁਸੀਂ ਇਹ ਇੱਕ ਸਵੇਰੇ ਖਾਣਾ, ਇੱਕ ਸ਼ਾਮ ਨੂੰ, ਚਾਹੇ ਤੁਸੀਂ ਦੁੱਧ ਨਾਲ ਲੈ ਲਓ, ਚਾਹੇ ਤੁਸੀਂ ਚਾਹ ਨਾਲ ਲੈ ਲਓ, ਚਾਹੇ ਤੁਸੀਂ ਇਸ ਤਰੀਕੇ ਨਾਲ ਖਾ ਲਓ। ਪਰ ਸ਼ਾਮ ਨੂੰ ਜਿਹੜਾ ਖਾਣਾ ਉਹ ਦੁੱਧ ਨਾਲ ਬਿਲਕੁਲ ਨਹੀਂ ਖਾਣਾ, ਕਿਉਂਕਿ ਸ਼ਾਮ ਨੂੰ ਦੁੱਧ ਪੀ ਕੇ ਹਨਾ ਜਦੋਂ ਆਪਾਂ ਪੈ ਜਾਂਦੇ ਹਾਂ, ਉਹ ਆਪਣੇ ਹੱਡਾਂ ਗੋਡਿਆਂ ਦੇ ਵਿੱਚ ਇੱਕ ਬੈ ਦਾ ਕੰਮ ਕਰਦਾ।
ਇਸ ਚੀਜ਼ ਦੇ ਨਾਲ ਜਿਹੜੇ ਵੀ ਆਪਣੇ ਹਨਾ ਹੱਡ ਗੋਡੇ ਦੁਖਦੇ ਆ, ਇਹ ਬੈ ਦੀ ਮਾਰੀ ਦੁਖਦੇ ਆ, ਕਿਉਂਕਿ ਆਪਣੇ ਹਰ ਇੱਕ ਚੀਜ਼ ਦੇ ਵਿੱਚ ਹਨਾ ਬੈ ਭਰੀ ਹੋਈ ਹੈ। ਮੈਂ ਅਕਸਰ ਆਪਣੀਆਂ ਭੈਣਾਂ ਨੂੰ ਹਨਾ ਕਹਿਣੀ ਹੁੰਨੀ ਆ ਵੀ ਭੈਣੋ ਹਨਾ ਜਦੋਂ ਧੁੱਪ ਹੁੰਦੀ ਹੈ ਨਾ, ਵਧੀਆ ਧੁੱਪ ਜਿਹੜੀ ਸਵੇਰ ਦੀਆਂ ਸੂਰਜ ਦੀਆਂ ਕਿਰਨਾਂ ਐਨ ਸਿਖਰ ਦੁਪਹਿਰੇ ਨਹੀਂ, ਜਿਹੜੀ ਸਵੇਰ ਦੀਆਂ ਸੂਰਜ ਦੀਆਂ ਕਿਰਨਾਂ ਆਉਂਦੀਆਂ ਨੇ, ਤਾਂ ਆਪਣੇ ਜਿਹੜਾ ਸਰੀਰ ਹੈ ਨਾ, ਬਾਡੀ, ਆਪਣੇ ਗੋਡੇ ਨੇ, ਆਪਣੇ ਗਿੱਟੇ ਹੋ ਗਏ, ਆਪਣੀਆਂ ਕੂਹਣੀਆਂ ਹੋ ਗਈਆਂ, ਆਪਣੀ ਗਰਦਨ ਹੋ ਗਈ ਹਨਾ, ਇਹਤੇ ਥੋੜਾ ਜਿਹਾ ਨਾ ਕੋਈ ਸਰੋਂ ਦਾ ਤੇਲ ਜਾਂ ਤਿਲਾਂ ਦਾ ਤੇਲ ਜਾਂ ਰਿੰਡੀ ਦਾ ਤੇਲ ਲਗਾ ਕੇ ਤੁਸੀਂ ਹਨਾ ਪੰਜ ਦਸ ਮਿੰਟ ਧੁੱਪ ਦੇ ਵਿੱਚ ਜ਼ਰੂਰ ਬੈਠਿਆ ਕਰੋ। ਇਹਦੇ ਨਾਲ ਤੁਹਾਡੀ ਜਿਹੜੀ ਬਾਡੀ ਹੈ ਹਨਾ, ਉਹਦੀ ਜਿਹੜੀ ਅੰਦਰ ਆਪਣੀ ਚਿਕਨਾਹਟ ਖਤਮ ਹੁੰਦੀ ਹੈ ਉਹ ਵੀ ਪੈਦਾ ਹੁੰਦੀ ਹੈ ਤੇ ਆਪਾਂ ਨੂੰ ਨਾਲ ਵਿਟਾਮਿਨ ਡੀ ਵੀ ਪ੍ਰਾਪਤ ਹੁੰਦੀ ਹੈ ਹਨਾ। ਬਾਕੀ ਵਿਟਾਮਿਨ ਡੀ ਦੇ ਇੱਕ ਛੋਟੇ ਛੋਟੇ ਪਾਊਚ ਆਉਂਦੇ ਆ ਹਨਾ, ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੇ ਜਾ ਕੇ ਕਹਿ ਦਿਓ ਵੀ ਅਸੀਂ ਵਿਟਾਮਿਨ ਡੀ ਦੇ ਪਾਊਚ ਲੈਣੇ ਹੈਗੇ। ਉਹ ਸਾਰੇ ਭੈਣ ਭਰਾ ਜਿਹੜੇ ਵੀ ਹਨਾ, ਹੁਣ ਤਾਂ ਦਸ ਸਾਲ ਦਿਆਂ ਦੇ ਵੀ ਤੁਸੀਂ ਚੈੱਕ ਕਰਾ ਕੇ ਦੇਖ ਲਓ, ਵਿਟਾਮਿਨ ਡੀ ਘੱਟ ਹੋਵੇਗੀ ਹੀ ਹੋਵੇਗੀ। ਇੱਕ ਵਾਰੀ ਟੈਸਟ ਕਰਵਾਉਣਾ ਤਾਂ ਤੁਸੀਂ ਟੈਸਟ ਵੀ ਕਰਵਾ ਕੇ ਦੇਖ ਸਕਦੇ ਹੋ। ਉਹ ਪਾਊਚ ਤੁਸੀਂ ਨੇ ਹਨਾ ਹਫਤੇ 'ਚ ਇੱਕ ਲੈਣਾ ਹੈਗਾ। ਇੱਕ ਸ਼ੀਸ਼ੀਆਂ ਵੀ ਆਉਂਦੀਆਂ ਨੇ, ਸ਼ਾਰਟ ਕਹਿੰਦੇ ਨੇ ਉਹਨਾਂ ਨੂੰ, ਉਹ ਵੀ ਤੁਸੀਂ ਜੇ ਲੈਣਾ ਤਾਂ ਉਹ ਵੀ ਇੱਕੋ ਹੀ ਲੈਣਾ ਹਫਤੇ ਦੇ ਵਿੱਚ। ਮਹੀਨੇ ਦੇ ਵਿੱਚ ਚਾਰ ਸੀਸੀਆਂ ਲੈਣੀਆਂ ਨੇ, ਚਾਰ ਹੀ ਪਾਊਚ ਲੈਣੇ ਨੇ ਅਗਰ ਤੁਸੀਂ ਪਾਊਚ ਲੈਣੇ ਹੈਗੇ। ਪੈਂਤੀ ਰੁਪਏ ਦਾ ਪਾਊਚ ਆ ਜਾਂਦਾ, ਜਿਹੜੀ ਸੀਸੀ ਆ ਉਹ ਸੱਠ ਰੁਪਏ ਦੀ ਆ ਜਾਂਦੀ ਹੈ ਹਨਾ। ਸੀਸੀ ਜ਼ਿਆਦਾ ਜਲਦੀ ਕੰਮ ਕਰਦੀ ਹੈ ਤੇ ਪਾਊਚ ਘੱਟ ਥੋੜਾ ਜਿਹਾ ਹੌਲੀ ਕਰਦਾ ਹੈਗਾ। ਸਭ ਤੋਂ ਮੇਨ ਕਾਰਨ ਵਿਟਾਮਿਨ ਡੀ ਦੀ ਘਾਟ ਹੀ ਹੈ ਕਿ ਤੁਹਾਡੇ ਹੱਡ ਗੋਡੇ ਦਰਦ ਕਰਨੇ, ਕਿਸੇ ਵੀ ਸਰੀਰ ਦੇ ਜਿਵੇਂ ਢੂਹੀ ਦਰਦ ਕਰਨਾ, ਕਮਰ ਦਰਦ ਕਰਨਾ, ਬਾਹਾਂ ਵਗੈਰਾ ਵਿੱਚ ਦਰਦ ਹੋਣਾ, ਇਹ ਇਸੇ ਚੀਜ਼ ਦਾ ਸਭ ਤੋਂ ਵੱਡੀ ਮੇਨ ਪ੍ਰੋਬਲਮ। ਇਹ ਤਾਂ ਹੋ ਗਈ ਆਪਣੀ ਇਹ। ਤੇ ਅਗਲੀ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਹੁਣ ਦੱਸਣ ਲੱਗੀ ਆ, ਇਸ ਚੀਜ਼ ਨੂੰ ਅਗਰ ਤੁਸੀਂ ਨੇ ਤਿੰਨ ਮਹੀਨੇ ਪੀ ਲਿਆ ਤਾਂ ਸਮਝ ਲਓ ਵੀ ਤੁਹਾਨੂੰ ਪਤਾ ਤਾਂ ਤੁਹਾਨੂੰ ਦੋ ਚਾਰ ਦਿਨਾਂ ਦੇ ਵਿੱਚ ਹੀ ਲੱਗ ਜਾਏਗਾ, ਕਿਉਂਕਿ ਇਹ ਚੀਜ਼ ਹੈ ਜਿਹੜੀ ਇਹ ਹੱਡਾਂ ਗੋਡਿਆਂ ਦੇ ਜਿੰਨਾ ਵੀ ਗਰੀਸ ਖਤਮ ਹੈ, ਆਪਣੇ ਗੈਪ, ਆਪਣੀ ਕੜਕੜ ਦੀ ਆਵਾਜ਼ ਆਉਂਦੀ ਹੈ, ਆਪਾਂ ਤੁਰਦੇ ਹਾਂ ਹਨਾ, ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਦਰਦ ਹੋਈ ਜਾਂਦਾ ਹੈਗਾ, ਉਸ ਨੂੰ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਹੀ ਪਤਾ ਲੱਗ ਜਾਏਗਾ ਵੀ ਕਿੰਨਾ ਫਰਕ ਪਵੇਗਾ ਹਨਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਲੈਣੇ ਨੇ? ਜੌਂ। ਦੇਖੋ ਜਿਹੜੇ ਜੌਂ ਆਪਣੇ ਪਿੰਡਾਂ ਵਾਲੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਸ਼ਹਿਰਾਂ ਵਾਲੇ ਭੈਣ ਭਰਾਵਾਂ ਨੂੰ ਹਨਾ ਸੱਤੂ ਵੀ ਕਹਿ ਦਿੰਦੇ ਨੇ, ਜੌਂ ਵੀ ਕਹਿ ਦਿੰਦੇ ਆ ਹਨਾ। ਇਹਨਾਂ ਨੂੰ ਤੁਸੀਂ ਨੇ ਲੈ ਲੈਣਾ, ਤੁਸੀਂ ਅੱਧਾ ਕਿਲੋ ਲਿਆ ਕੇ ਰੱਖ ਲਓ, ਕਿਲੋ ਦੇਖੋ ਇਹ ਚਾਲੀ ਪੰਤਾਲੀ ਰੁਪਏ ਤੁਹਾਨੂੰ ਕਿਲੋ ਮਿਲ ਜਾਣਗੇ ਹਨਾ, ਵੈਸੇ ਸਸਤੇ ਵੀ ਹੋ ਸਕਦੇ ਆ। ਤੇ ਤੁਸੀਂ ਇਹਨਾਂ ਨੂੰ ਲਿਆ ਕੇ ਰੱਖ ਲਓ, ਵਧੀਆ ਕੁਆਲਿਟੀ ਦੇ ਲਿਆਇਓ ਥੋੜੇ ਜਿਹੇ ਕੁਛ ਹਨਾ, ਇਹਨਾਂ ਨੂੰ ਸੁਸਰੀ ਵਗੈਰਾ ਕੁਛ ਲੱਗਿਆ ਨਾ ਹੋਇਆ ਹੋਵੇ, ਕੀੜਾ ਵਗੈਰਾ ਨਾ, ਤਾਂ ਤੁਸੀਂ ਇਹਨਾਂ ਨੂੰ ਲਿਆ ਕੇ ਰੱਖਣਾ। ਅੱਧਾ ਕਿਲੋ ਪਾਣੀ ਲੈਣਾ ਤੁਸੀਂ ਨੇ, ਪੰਜ ਸੌ ਐਮ ਐਲ ਪਾਣੀ ਲੈਣਾ। ਪੰਜ ਸੌ ਐਮ ਐਲ ਪਾਣੀ ਦੇ ਵਿੱਚ ਤੁਸੀਂ ਨੇ ਇੱਕ ਮੁੱਠੀ ਇਸ ਤਰੀਕੇ ਨਾਲ ਇੱਕ ਮੁੱਠੀ ਭਰ ਕੇ, ਜਾਂ ਤੁਸੀਂ ਤਿੰਨ ਚਮਚ ਆਪਣੇ ਜਿਹੜੇ ਟੀਸਪੂਨ ਹੁੰਦੇ ਨੇ, ਤਿੰਨ ਚਮਚ ਜਾਂ ਚਾਰ, ਉਹਨਾਂ ਨੂੰ ਉਸ ਪਾਣੀ ਦੇ ਵਿੱਚ ਪਾ ਦੇਣਾ। ਪਹਿਲਾਂ ਇਹਨੂੰ ਚੰਗੇ ਤਰੀਕੇ ਨਾਲ ਧੋ ਲੈਣਾ, ਧੋ ਕੇ ਫਿਰ ਤੁਸੀਂ ਅੱਧਾ ਲੀਟਰ ਪਾਣੀ ਦੇ ਵਿੱਚ ਇਹਨਾਂ ਨੂੰ ਭਿਉਂ ਕੇ ਰੱਖ ਦੇਣਾ, ਬਾਰਾਂ ਘੰਟੇ ਭਿਉਂ ਕੇ ਰੱਖਣਾ। ਮੈਂ ਦੁਬਾਰਾ ਤੋਂ ਰਿਪੀਟ ਕਰ ਦਿੰਦੀ ਹਾਂ, ਬਾਰਾਂ ਘੰਟੇ ਇੱਕ ਮੁੱਠੀ ਜੌਆਂ ਦੀ ਪੰਜ ਸੌ ਐਮ ਐਲ ਪਾਣੀ ਦੇ ਵਿੱਚ ਭਿਉਂ ਕੇ ਰੱਖਣੀ ਹੈ। ਕੋਸ਼ਿਸ਼ ਕਰਿਓ ਕਿ ਕੰਚ ਦਾ ਭਾਂਡਾ ਹੋਵੇ, ਕੋਈ ਪਿੱਤਲ ਦਾ, ਕੋਈ ਤਾਂਬੇ ਦਾ ਨਾ ਹੋਵੇ, ਕਿਉਂਕਿ ਫਿਰ ਉਹ ਵਿੱਚ ਘੁਲਣ ਲੱਗ ਜਾਂਦਾ, ਉਹਦੇ ਨਾਲ ਤੁਹਾਨੂੰ ਹਨਾ ਇਫੈਕਟ ਵੀ ਹੋ ਸਕਦਾ ਹੈਗਾ।
ਬਾਰਾਂ ਘੰਟਿਆਂ ਤੋਂ ਬਾਅਦ ਇਹਨੂੰ ਕਿਸੇ ਵੀ ਫਰਾਈ ਪੈਨ ਦੇ ਵਿੱਚ ਪਾ ਕੇ ਤੁਸੀਂ ਥੋੜਾ ਜਿਹਾ ਨਾ ਕੋਸਾ ਕਰ ਲੈਣਾ ਹੈ, ਹਨਾ, ਕੋਸਾ ਹੀ ਕਰਨਾ, ਉਬਾਲੀ ਨਹੀਂ ਦੇਣੀ ਹੈਗੀ। ਕਿਸੇ ਵੀ ਭਾਂਡੇ ਦੇ ਵਿੱਚ ਪਾ ਕੇ ਇਹ ਸਾਰਿਆਂ ਨੂੰ ਵਿੱਚ ਹੀ ਜੌਂ, ਵਿੱਚ ਹੀ ਪਾਣੀ, ਥੋੜਾ ਜਿਹਾ ਕੋਸਾ ਕਰਕੇ ਦੁਬਾਰਾ ਤੋਂ ਫੇਰ ਉਸ ਨੂੰ ਉਸੇ ਬਰਤਨ ਦੇ ਵਿੱਚ ਰੱਖ ਦੇਣਾ। ਫੇਰ ਉਹਨੂੰ ਅੱਠ ਘੰਟੇ ਰੱਖਣਾ। ਜਿਵੇਂ ਕਿ ਅੱਜ ਸਵੇਰੇ ਰੱਖਤਾ, ਸ਼ਾਮ ਤੱਕ ਇਹ ਇਦਾਂ ਹੀ ਭਿੱਜਿਆ ਰਹਿਣ ਦਿਓ। ਸ਼ਾਮ ਨੂੰ ਕੋਸਾ ਜਿਹਾ ਕਰਕੇ ਫੇਰ ਇਹਨੂੰ ਉਦਾਂ ਹੀ ਰੱਖ ਦਿਓ, ਫਿਰ ਅਗਲੀ ਸਵੇਰ ਪੀਣਾ। ਇਸ ਚੀਜ਼ ਨੂੰ ਫਿਰ ਤੁਸੀਂ ਨੇ ਪੁਣ ਲੈਣਾ। ਸੌਰੀ, ਮੈਂ ਇੱਕ ਚੀਜ਼ ਹੋਰ ਦੱਸਣੀ ਭੁੱਲ ਗਈ ਤੁਹਾਨੂੰ। ਇਹਦੇ ਵਿੱਚ ਤੁਸੀਂ ਨਾ ਇੱਕ ਚਮਚ ਮੇਥਿਆਂ ਦਾ ਵੀ ਪਾ ਲਿਓ। ਜਦੋਂ ਤੁਸੀਂ ਇਹਨੂੰ ਭਿਉਂ ਕੇ ਰੱਖੋਗੇ ਨਾ ਜੌਆਂ ਨੂੰ, ਤਾਂ ਤੁਸੀਂ ਇੱਕ ਚਮਚ ਮੇਥਿਆਂ ਦਾ ਪਾ ਲਿਓ। ਜਿਹੜੇ ਆਪਣੇ ਯੈਲੋ ਕਲਰ ਦੇ ਮੇਥੇ ਹੁੰਦੇ ਨੇ, ਇੱਕ ਤਾਂ ਮੇਥੀ ਹੁੰਦੀ ਹੈ, ਇੱਕ ਮੇਥੇ ਹੁੰਦੇ ਨੇ ਜਿਹੜੇ ਆਪਾਂ ਹੁਣ ਹਨਾ ਸਰਦੀਆਂ ਦੇ ਵਿੱਚ ਬੀਜਦੇ ਆ ਬੀਜ, ਉਹ ਲੈ ਕੇ ਇੱਕ ਚਮਚ ਉਹਦਾ ਤੇ ਇੱਕ ਮੁੱਠੀ ਇਹਦੀ ਭਿਉਂ ਕੇ ਰੱਖ ਦਿਓ। ਤੇ ਅਗਲੇ ਦਿਨ ਜਦੋਂ ਮੈਂ ਤੁਹਾਨੂੰ ਦੱਸਿਆਗਾ ਹਨਾ, ਥੋੜਾ ਕੋਸਾ ਕਰਕੇ ਸੱਤ ਘੰਟੇ ਫੇਰ ਰੱਖ ਦਿਓ। ਫਿਰ ਉਸ ਤੋਂ ਬਾਅਦ ਤੁਸੀਂ ਨੇ ਇਹਨੂੰ ਪੁਣ ਲੈਣਾ, ਪੁਣ ਕੇ ਜਿਹੜਾ ਉਹ ਪਾਣੀ ਹੈ ਉਹਨੂੰ ਪੀਣਾ। ਤੁਹਾਨੂੰ ਤਿੰਨ ਜਾਂ ਚਾਰ ਚੌਥੇ ਦਿਨ ਪਤਾ ਲੱਗ ਜਾਏਗਾ ਵੀ ਤੁਹਾਡੇ ਸਰੀਰ ਨੂੰ ਕਿੰਨਾ ਫਰਕ ਹੈ। ਇਹ ਪੂਰਾ ਮੇਰੀ ਗਰੰਟੀ ਹੈ ਵੀ ਇਹ ਚੀਜ਼ ਨਾਲ ਤੁਹਾਡੇ ਕਿੰਨੇ ਵੀ ਗੋਡੇ ਦਰਦ ਕਰਦੀ ਹੈਗੀ, ਤੁਹਾਡੇ ਗਰੀਸ ਖਤਮ ਹੈ, ਤੁਹਾਡੇ ਗੈਪ ਹੈ, ਜਾਂ ਤੁਸੀਂ ਤੁਰਨ 'ਚ ਪ੍ਰੋਬਲਮ ਹੈ, ਬੈਠਣ 'ਚ ਪ੍ਰੋਬਲਮ ਹੈ ਤੁਹਾਨੂੰ, ਦੇਖੋ ਤੁਹਾਨੂੰ ਕਿੰਨਾ ਫਰਕ ਪਵੇਗਾ। ਇਹ ਤਿੰਨ ਚੀਜ਼ਾਂ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ। ਤਾਂ ਪਲੀਜ਼ ਹੈ ਨਾ ਇਹਨੂੰ ਚੀਜ਼ ਨੂੰ ਜ਼ਰੂਰ ਵਰਤ ਕੇ ਦੇਖਣਾ। ਦੇਖੋ, ਇਹ ਫ੍ਰੀ ਆਫ ਕਾਸਟ ਹੀ ਹੈ, ਕੋਈ ਮਹਿੰਗੀ ਚੀਜ਼ ਨਹੀਂ ਹੈਗੀ ਇਹਦੇ ਵਿੱਚ, ਪਰ ਮਹਿੰਗੀਆਂ ਦਵਾਈਆਂ ਤੋਂ ਹਨਾ, ਗੋਡਿਆਂ ਦੀ ਪ੍ਰੋਬਲਮ ਤੋਂ ਬਚਣ ਦਾ ਬਹੁਤ ਵਧੀਆ ਤਰੀਕਾ। ਤੇ ਜਿਹੜੇ ਜਿਹੜੇ ਭੈਣ ਭਰਾ ਹਨਾ, ਮਤਲਬ ਕਿ ਕਮਰ ਦਰਦ ਤੋਂ, ਆਪਣੇ ਕਿਸੇ ਵੀ ਜਗ੍ਹਾ ਤੇ ਤੁਹਾਡੀ ਗਰਦਨ ਦਰਦ ਤੋਂ ਹਨਾ, ਕਿਤੇ ਵੀ ਤੁਹਾਡੇ ਪੇਨ ਹੋ ਰਹੀ ਹੈਗੀ, ਤਾਂ ਤੁਸੀਂ ਇਹ ਚੀਜ਼ ਨੂੰ ਲੈ ਸਕਦੇ ਹੋ। ਤੇ ਅਗਲਾ ਹਨਾ ਤੁਹਾਨੂੰ ਜਿਹੜਾ ਵੀ ਅਲਸੀ ਦੀਆਂ ਪਿੰਨੀਆਂ ਉਹਦੀ ਮੈਨੂੰ ਕਈ ਭੈਣ ਭਰਾ ਕਹਿ ਰਹੇ ਸੀ ਵੀ ਦੀਦੀ ਹਨਾ ਵੀਡੀਓ ਬਣਾ ਕੇ ਪਾਓ, ਮੈਂ ਤੁਹਾਨੂੰ ਉਹ ਵੀਡੀਓ ਬਣਾ ਕੇ ਵੀ ਪਾ ਦੂੰਗੀ, ਕਿਉਂਕਿ ਮੈਂ ਸਮਾਨ ਹਜੇ ਮੰਗਾਇਆ ਹੋਇਆ, ਹਜੇ ਲੈ ਕੇ ਨਹੀਂ ਆਏ। ਤੇ ਜਦੋਂ ਵੀ ਉਹ ਲੈ ਕੇ ਆ ਗਏ, ਮੈਂ ਤੁਹਾਨੂੰ ਵੀਡੀਓ ਬਣਾ ਕੇ ਸਾਰੀ ਅਪਲੋਡ ਕਰੂੰਗੀ। ਤਾਂ ਪਲੀਜ਼ ਹਨਾ ਇਸ ਚੀਜ਼ ਨੂੰ ਤੁਸੀਂ ਜ਼ਰੂਰ ਵਰਤਣਾ, ਕਿਉਂਕਿ ਇਹ ਅਜਿਹਾ ਤਰੀਕਾ ਹੈਗਾ ਜਿਹੜਾ ਕਿ ਬਿਨਾਂ ਕੈਮੀਕਲ ਤੋਂ, ਬਿਨਾਂ, ਕਿਉਂਕਿ ਅਗਰ ਤੁਸੀਂ ਅੰਗਰੇਜ਼ੀ ਦਵਾਈ ਲਓਗੇ ਨਾ, ਦਵਾਈ ਲੈਂਦੇ ਹੋ ਤੁਸੀਂ, ਗੋਲੀ ਲੈਂਦੇ ਹੋ, ਆਪਣੀ ਪੇਨ ਕਿਲਰ ਲੈ ਲੈਂਦੇ ਹੋ, ਉਹਦੇ ਨਾਲ ਉਨਾ ਕੁ ਚਿਰ ਹਨਾ ਠੀਕ ਹੁੰਦਾ, ਬਾਅਦ ਦੇ ਵਿੱਚ ਫੇਰ ਉਹੀ ਪ੍ਰੋਬਲਮ ਹੈ ਤੁਹਾਨੂੰ ਹਨਾ। ਗੋਡੇ ਆਪਰੇਸ਼ਨ ਕਰਾਉਣਾ, ਚੇਂਜ ਕਰਾਉਣ ਨਾਲੋਂ ਇਹ ਕੋਈ ਵੱਡੀ ਚੀਜ਼ ਨਹੀਂ, ਉਹਨੂੰ ਤੁਸੀਂ ਬਣਾ ਕੇ ਰੱਖ ਲਓ। ਜਿਹੜੇ ਮੈਂ ਤੁਹਾਨੂੰ ਤਿਲਾਂ ਵਾਲੀਆਂ ਹਨਾ, ਖਸ ਖਸ, ਆਪਣੇ ਅਖਰੋਟ ਤੇ ਅਲਸੀ, ਇਹ ਚਾਰੇ ਚੀਜ਼ਾਂ ਪਾ ਕੇ ਤੁਸੀਂ ਹਨਾ ਉਹਨੂੰ ਬਣਾ ਕੇ ਰੱਖ ਲਓ। ਤੇ ਇਹ ਦੇਖੋ ਕੋਈ ਵੱਡੀ ਚੀਜ਼ ਨਹੀਂ ਹੈ ਨਾ, ਸ਼ਾਮ ਨੂੰ ਭਿਉਂ ਦਿਓ, ਸਵੇਰੇ ਥੋੜਾ ਜਿਹਾ ਕੋਸਾ ਕਰਕੇ ਰੱਖ ਦਿਓ, ਫੇਰ ਦੂਸਰੇ ਦਿਨ ਸ਼ਾਮ ਨੂੰ ਤੁਸੀਂ ਇਹਨੂੰ ਪੀ ਲਓ। ਹੋਰ ਕੋਈ ਵੀ ਗੱਲ ਤੁਹਾਨੂੰ ਨਾ ਪਤਾ ਲੱਗੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਤਾਂ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।